ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rohit Gupta ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ 2-3 ਦਿਨਾਂ ਤੋਂ ਲਗਾਤਾਰ ਸੰਘਣੀ ਧੁੰਦ ਦੇ ਚਲਦਿਆਂ ਵਿਜ਼ੀਬਿਲਟੀ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਦੇ ਕਰੀਬ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਕਰੀਬ 10 ਮੀਟਰ ਦੀ ਦੂਰੀ ਤੋਂ ਵੀ ਆਉਂਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈ ਨਹੀਂ ਦਿੰਦੀਆਂ। ਤੁਸੀਂ ਦੇਖਦੇ ਪਏ ਹੋ ਕਿ ਗੁਰਦਾਸਪੁਰ ਨੂੰ ਐਂਟਰ ਕਰਦਾ ਰੋਡ ਜਿਹੜਾ ਆ ਉਹ ਸੰਘਣੀ ਧੁੰਦ ਦੇ ਨਾਲ ਘਿਰਿਆ ਹੋਇਆ ਹੈ, ਜਿਹਦੇ ਕਾਰਨ ਸੰਘਣੀ ਧੁੰਦ ਕਾਰਨ ਜਿਹੜੇ ਨੇ ਉਹ ਕਈ ਤਰ੍ਹਾਂ ਦੇ ਹਾਦਸੇ ਸੜਕ ਦੇ ਉੱਤੇ ਹੋ ਰਹੇ ਨੇ ਤੇ ਇਸ ਤਰ੍ਹਾਂ ਦੇ ਹਾਦਸਿਆਂ ਨੂੰ ਰੋਕਣ ਦੇ ਵਾਸਤੇ ਪੰਜਾਬ ਪੁਲਿਸ ਨੇ ਵੀ ਵੱਡਾ ਯੋਗਦਾਨ ਪਾਇਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਨਾਕੇ ਦੇ ਉੱਤੇ ਗੱਡੀਆਂ ਨੂੰ ਚਲਾਨ ਕਰਨ ਵਾਸਤੇ ਨਹੀਂ ਰੋਕਿਆ ਜਾਣ ਡਿਆ, ਬਲਕਿ ASI Gurdaspur ਬੱਬਰੀ ਬਾਈਪਾਸ ਨਾਕਾ, ਜੋ ਕਿ ਹਾਈਟੈਕ ਨਾਕਾ ਹੈ, ਉਸ ਦੇ ਉੱਤੇ ਗੱਡੀਆਂ ਨੂੰ ਰੋਕ-ਰੋਕ ਕੇ ਇੱਕ ਤਰ੍ਹਾਂ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਡੀਆਂ ਨੂੰ ਸਲੋ ਚਲਾਓ, ਹੌਲੀ ਚਲਾਓ, ਮਜ਼ੇ ਨਾਲ ਜਾਓ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦੁਰਘਟਨਾ ਨਾ ਹੋ ਸਕੇ। ਇਸੇ ਉਪਰੰਤ ਬਹੁਤ ਸਾਰੀਆਂ ਗੱਡੀਆਂ ਦੇ ਨਾਲ ਨਾਲ ਸਕੂਲ ਵੈਨਾਂ ਤੇ ਸਕੂਲ ਦੀਆਂ ਗੱਡੀਆਂ ਨੂੰ ਵੀ ASI ਸਾਹਿਬ ਨੇ ਰੋਕ ਕੇ ਤੇ ਹਦਾਇਤਾਂ ਦਿੱਤੀਆਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਡੀ ਚਲਾਉਣੀ ਹੈ ਤੇ ਉਸ ਨੂੰ ਹੌਲੀ ਚਲਾਓ, ਨਾਲ ਦੀ ਨਾਲ ਜਿਹੜਾ ਆ ਆਪਣੀ ਗੱਡੀ ਦੀਆਂ ਪੂਰੀਆਂ ਲਾਈਟਾਂ ਅਗਲੀਆਂ ਪਿਛਲੀਆਂ ਜਗਾ ਕੇ ਚੱਲੋ ਤਾਂ ਕਿ ਰੋਡ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਹੋ ਸਕੇ ਤੇ ਸਕੂਲੀ ਬੱਚਿਆਂ ਦੀ ਜਾਨ ਜ਼ਿੰਦਗੀ ਵੀ ਜਿਹੜੀ ਹੈ ਉਹ ਸੇਫ ਰਹਿ ਸਕੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਪੁਲਿਸ ਦਾ ਇਹ ਵੱਡਾ ਉਪਰਾਲਾ, ਜਿਹਦੇ 'ਚ ਉਹਨਾਂ ਨੇ ਚਲਾਨ ਕੱਟਣ ਦੀ ਬਜਾਏ ਲੋਕਾਂ ਨੂੰ ਜਿਹੜੇ ਆ ਉਹ ਟ੍ਰੈਫਿਕ ਦੇ ਨਿਯਮ ਸਮਝਾਉਂਦੇ ਹੋਏ ਧੁੰਦ ਦੇ ਵਿੱਚ ਹਾਦਸਿਆਂ ਤੋਂ ਬਚਣ ਦੇ ਲਈ ਦਿਸ਼ਾ ਨਿਰਦੇਸ਼ ਦਿੰਦੇ ਹੋਏ ਜਿਹੜਾ ਆ ਸਮਝਾਇਆ, ਤਾਂ ਕਿ ਇਹਨਾਂ ਦੀ ਗਾਈਡਲਾਈਨ ਨੂੰ ਸਮਝਦੇ ਹੋਏ ਤੁਸੀਂ ਜਿਹੜਾ ਆ ਲਾਈਟਾਂ ਬੁਝਾ ਕੇ ਨਾ ਚੱਲੋ। ਬਹੁਤ ਸਾਰੇ ਐਸੇ ਵਾਹਨ ਜਿਹੜੇ ਆ ਰੋਡ ਦੇ ਉੱਤੇ ਦੇਖੇ ਜਾਂਦੇ ਨੇ ਜਿਨ੍ਹਾਂ ਦੀਆਂ ਜਾਂ ਤਾਂ ਲਾਈਟਾਂ ਹੈ ਨਹੀਂ ਜਾਂ ਉਹ ਜਾਣਬੁੱਝ ਕੇ ਲਾਈਟਾਂ ਨਹੀਂ ਜਲਾਉਂਦੇ। ਠੀਕ ਹੈ, ਇਸੇ ਤਰ੍ਹਾਂ ਦੀਆਂ ਗਲਤੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਹਾਦਸਿਆਂ ਦਾ ਕਾਰਨ ਬਣ ਜਾਂਦੀਆਂ ਨੇ। ਆਪ ਤਾਂ ਉਹ ਲੋਕ ਹਾਦਸਾਗ੍ਰਸਤ ਹੁੰਦੇ ਹੀ ਹਨ, ਨਾਲ ਲੱਗਦੇ ਦੂਸਰੀ ਗੱਡੀ ਨੂੰ ਵੀ ਜਿਹੜਾ ਆ ਉਹ ਲਪੇਟੇ ਦੇ ਵਿੱਚ ਲੈ ਲੈਂਦੇ ਹਨ। ਪੰਜਾਬ ਪੁਲਿਸ ਦੇ ASI ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਉਪਰੰਤ ਲੋਕਾਂ ਨੂੰ ਸਮਝਾਇਆ ਜਾ ਰਿਹਾ ਤਾਂ ਕਿ ਹਾਦਸਿਆਂ ਤੋਂ ਬਚਿਆ ਜਾ ਸਕੇ, ਲੋਕ ਆਪਣੀਆਂ ਲਾਈਟਾਂ ਜਗਾ ਕੇ ਹੀ ਅੱਗੇ ਵਧਣ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਹੋਵੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਤੇ ਪੱਤਰਕਾਰ Rohit Gupta ਦੀ ਇਸ ਰਿਪੋਰਟ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ।
ਮੇਰਾ ਨਾਮ ਰਛਪਾਲ ਸਿੰਘ ਹੈ, ASI ਥਾਣਾ ਸਦਰ ਗੁਰਦਾਸਪੁਰ, ਨਾਕਾ ਬੱਬਰੀ।
ਧੁੰਦ ਬਹੁਤ ਪੈ ਰਹੀ ਹੈ ਤੇ ਕੀ ਕੀ ਕੀਤਾ ਜਾ ਰਿਹਾ ਹੈ ਧੁੰਦ ਤੋਂ ਬਚਾਉਣ ਲਈ ਲੋਕਾਂ ਨੂੰ?
ਧੁੰਦ ਤੇ ਪੈ ਰਹੀ ਹੈ ਵੀ ਹੁਣ ਮੌਸਮ ਹੀ ਧੁੰਦ ਦਾ ਤੇ ਗੱਡੀਆਂ ਆ ਜਾ ਰਹੀਆਂ ਨੇ, ਉਹਨਾਂ ਨੂੰ ਸਮਝਾ ਰਹੇ ਆ ਵੀ ਆਰਾਮ ਨਾਲ ਚਲੋ, ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਜੇ ਜ਼ਰੂਰਤ ਆ ਘਰੋਂ ਨਿਕਲੋ, ਨਹੀਂ ਤੇ ਨਾ ਨਿਕਲੋ।
ਤੇ ਜਿੱਦਾਂ ਦੁਰਘਟਨਾਵਾਂ ਵੀ ਹੋ ਰਹੀਆਂ, ਕਿਹੜੀਆਂ ਕਿਹੜੀਆਂ ਦੁਰਘਟਨਾਵਾਂ ਹੋਈਆਂ?
ਇਹ ਰਾਤੀ ਇੱਕ ਕਾਰ ਆ ਰਹੀ ਸੀ ਪਠਾਨਕੋਟ ਸਾਈਡ ਵੱਲੋਂ, ਉਹ ਡਿਵਾਈਡਰ ਨੇ ਟੱਪ ਗਈ ਗੱਡੀ, ਦੂਸਰੀ ਗੱਡੀ ਨਾਲ ਜਾ ਵੱਜੀ ਆ। ਇਹ ਵੀ ਸਵੇਰੇ ਆ ਰਹੀ ਸੀ J&K ਤੋਂ, ਇਹ ਟਰੱਕ ਵਾ ਰੂਲੇ ਜੇ ਲੱਦੇ ਆ ਤੇ ਅੱਗੇ ਗੱਡੀ ਨੇ ਬ੍ਰੇਕ ਮਾਰਤੀ, ਇਹਨੂੰ ਪਤਾ ਨਹੀਂ ਲੱਗਾ, ਧੂੜ ਦੇ ਵਿੱਚ ਗੱਡੀ ਡਿਵਾਈਡਰ ਟੱਪ ਗਈ ਆ। ਇਹ ਆ ਵੀ ਬਚਾਅ ਹੋ ਗਿਆ ਜੀ।
ਜਿੱਦਾਂ ਕਿ ਦੇਖਿਆ ਜਾਂਦਾ ਕਿ ਧੁੰਦ ਪੈਂਦੀ ਹੈ, ਟਰਾਲੀਆਂ ਜਾਂਦੀਆਂ, ਗੰਨੇ ਦੀਆਂ ਟਰਾਲੀਆਂ ਜਾਂਦੀਆਂ, ਦੂਜੀਆਂ ਟਰਾਲੀਆਂ ਜਾਂਦੀਆਂ, ਰਿਫਲੈਕਟਰ ਨਹੀਂ ਲਗਾਏ ਹੁੰਦੇ, ਹੋਰ ਗੱਡੀਆਂ ਨੇ ਰਿਫਲੈਕਟਰ ਨਹੀਂ ਲਗਾਏ ਹੁੰਦੇ, ਦੁਰਘਟਨਾਵਾਂ ਦਾ ਕਾਰਨ ਬਣਦੀ ਹੈ।
ਸਮਝਾ ਰਹੇ ਆ ਇਹਨਾਂ ਨੂੰ ਜੀ, ਕੱਲੇ ਕੱਲੇ ਨੂੰ ਡੱਕ ਕੇ ਸਮਝਾਉਣ ਡਏ ਆ ਇਹਨਾਂ ਨੂੰ, ਡਏ ਆ ਆਖਣ ਪਈ ਲਾਓ ਪਈ ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਆਰਾਮ ਨਾਲ ਚਲੋ। ਸਮਝਾ ਰਹੇ ਆ ਹਰ ਇੱਕ ਨੂੰ ਡੱਕ ਕੇ। ਲਾਈਟਾਂ ਜਗਾ ਕੇ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਠੀਕ ਆ? ਤੇ ਆਰਾਮ ਨਾਲ ਗੱਡੀ ਚਲਾਓ, ਹਾਂ, ਆਰਾਮ ਨਾਲ ਜਾਣਾ, 10 ਮਿੰਟ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ। ਧੂੜ ਬੜੀ ਆ, ਠੀਕ ਆ? ਲਾਈਟਾਂ ਜਗਾ ਕੇ, ਹਾਂਜੀ ਸਰ, ਆਰਾਮ ਨਾਲ ਜਾਣਾ, ਕੋਈ ਕਾਹਲੀ ਨਹੀਂ ਕਰਨੀ। ਬੱਚੇ ਲੱਦੇ ਆ, ਕੋਈ ਨੁਕਸਾਨ ਨਾ ਹੋਵੇ, ਠੀਕ ਆ? ਤੇ ਬਾਕੀ ਨਾਲਦਿਆਂ ਨੂੰ ਵੀ ਆਪਣੇ ਦੱਸ ਦਿਓ, ਜਿੰਨੇ ਬੱਸਾਂ ਚਲਾਉਂਦੇ ਨੇ ਆ ਸਕੂਲ ਵਾਲੀਆਂ, ਆਰਾਮ ਨਾਲ ਜਾਣਾ, ਲਾਈਟਾਂ ਜਗਾ ਕੇ ਚੱਲਣਾ, ਠੀਕ ਆ? ਬਿਲਕੁਲ ਸਲੋ ਗੱਡੀ ਨਾ, ਐਕਸੀਡੈਂਟ ਬੜੇ ਹੋਣ ਡਏ ਨੇ, ਆਰਾਮ ਨਾਲ। ਠੀਕ ਆ? ਲਾਈਟਾਂ ਜਗਾ ਕੇ।